کہندے نیں ਬੰਦੇ ਨੂੰ ਜ਼ਿੰਦਗੀ ਜਿਹੜਾ ਪਾਠ ਪੜ੍ਹਾਉਂਦੀ ਏ ਨਾ, ਉਹ ਕਿਤਾਬਾਂ ਕਦੇ ਵੀ ਨਹੀਂ ਪੜ੍ਹਾ ਸਕਦੀਆਂ। ਕਿਤਾਬਾਂ 'ਚੋਂ ਗਿਆਨ ਬਹੁਤ ਮਿਲਦਾ ਏ, ਪਰ ਅਸਲ ਵਿਹਾਰਕ ਗਿਆਨ ਜਿਹੜਾ ਹੁੰਦਾ ਏ ਨਾ, ਉਹ ਜ਼ਿੰਦਗੀ ਹੀ ਸਿਖਾਉਂਦੀ ਏ ਬੰਦੇ ਨੂੰ, ਪ੍ਰੈਕਟੀਕਲ ਹੀ ਸਿਖਾਉਂਦਾ ਏ। ਕਹਿੰਦੇ ਇੱਕ ਪੰਡਤ ਜੀ ਨਾ ਨਹਾ ਰਹੇ ਸੀਗੇ ਤੇ ਨਾਲੇ ਉਹ ਗੁਣਗੁਣਾ ਰਹੇ ਸੀ। ਕਹਿੰਦੇ, "प्रीति बड़ी माता की और भाई का बल, ज्योति बड़ी किरणों की और गंगा का जल।" ਪੰਡਤ ਜੀ ਇਹ ਗੁਣਗੁਣਾ ਰਹੇ ਸੀ ਤੇ ਉੱਥੇ ਇੱਕ ਨਾ ਬਜ਼ੁਰਗ ਔਰਤ ਲੰਘੀ ਤੇ ਉਹ ਨਾ ਹੱਸ ਪਈ। ਹੁਣ ਪੰਡਤ ਇਹਦੇ ਤੇ ਨਾਰਾਜ਼ ਹੋ ਗਿਆ। ਉਹਨੇ ਕੀ ਕੀਤਾ, ਸਰਪੰਚ ਕੋਲ ਗਿਆ ਚਲਾ ਵੀ ਉਹਨੇ ਮੇਰਾ ਅਪਮਾਨ ਕੀਤਾ ਏ। ਸਰਪੰਚ ਨੇ ਅਗਲੇ ਦਿਨ ਪੰਚਾਇਤ ਬੁਲਾ ਲਈ ਤੇ ਕਹਿੰਦਾ ਬਈ ਤੂੰ, ਉਹ ਜਨਾਨੀ ਨੂੰ ਕਹਿੰਦੇ ਵੀ ਤੂੰ ਪੰਡਤ ਦਾ ਅਪਮਾਨ ਕੀਤਾ ਏ। ਉਹ ਆਂਹਦੀ, ਨਹੀਂ ਵੀ ਮੈਂ ਐਸੀ ਗੁਸਤਾਖੀ ਕਰ ਹੀ ਨਹੀਂ ਸਕਦੀ। ਪੰਡਤ ਕਹਿੰਦਾ ਵੀ ਜਦੋਂ ਮੈਂ ਕੱਲ੍ਹ ਨਹਾਉਂਦਾ ਹੋਇਆ ਗੁਣਗੁਣਾ ਰਿਹਾ ਸੀ ਤੇ ਤੂੰ ਮੇਰੇ ਤੇ ਹੱਸੀ ਏ, ਵੀ ਇਹ ਅਪਮਾਨ ਨਹੀਂ ਤੇ ਹੋਰ ਕੀ ਏ? ਉਹ ਔਰਤ ਕਹਿੰਦੀ, ਬਜ਼ੁਰਗ ਔਰਤ ਆਂਹਦੀ, ਮੈਂ ਤੇਰੇ ਤੇ ਨਹੀਂ ਹੱਸੀ ਸੀ, ਜਿਹੜੀਆਂ ਤੂੰ ਸਤਰਾਂ ਬੋਲਣ ਡਿਆ ਸੀ ਨਾ, ਮੈਂ ਉਹਦੇ ਤੇ ਹੱਸੀ ਸੀ। ਤੇ ਸਰਪੰਚ ਕਹਿੰਦਾ ਵੀ ਇਹ ਤੇ ਇੱਕ ਤਰ੍ਹਾਂ ਦਾ ਅਪਮਾਨ ਹੀ ਹੋਇਆ ਨਾ, ਵੀ ਤੁਸੀਂ ਪੰਡਤ ਜੀ ਦੇ ਗਿਆਨ ਤੇ ਹੱਸੇ ਸੀਗੇ, ਗੁਣਗੁਣਾਉਣ ਤੇ ਹੱਸੇ ਸੀ। ਉਹ ਆਂਹਦੀ, ਨਹੀਂ, ਆਂਹਦੀ, ਪੰਡਤ ਜੀ ਤੇ ਹੱਸਣਾ ਹੋਰ ਗੱਲ ਏ, ਇਹਨਾਂ ਦੇ ਗਿਆਨ ਤੇ ਉਹ ਚੀਜ਼ ਇਹ ਗਲਤ ਬੋਲਣ ਡਏ ਸੀ। ਅੱਛਾ, ਹੁਣ ਉਹ ਪੰਡਤ ਨੂੰ ਗੁੱਸਾ ਆਇਆ, ਆਂਹਦਾ, ਅੱਛਾ, ਮੇਰੀ ਜਿਹੜਾ ਆਖਿਆ ਉਹ ਗਲਤ ਏ, ਤੇ ਫਿਰ ਸਹੀ ਕੀ ਏ? ਸਰਪੰਚ ਆਂਹਦਾ, ਹਾਂ ਵੀ ਮਾਤਾ, ਅਗਰ ਤੂੰ ਹੱਸੀ ਏ, ਤੇਰੀ ਗੱਲ 'ਚ ਵਜ਼ਨ ਏ, ਤੇ ਤੂੰ ਫਿਰ ਦੱਸ ਵੀ ਉਹਦੇ ਵਿੱਚ ਸਹੀ ਕੀ ਏ, ਵੀ ਉਹ ਗਲਤ ਕਿਉਂ ਸੀ ਜਿਹੜਾ ਇਹ ਗੁਣਗੁਣਾ ਰਿਹਾ ਸੀ? ਫਿਰ ਉਹ ਮਾਤਾ ਕਹਿੰਦੀ ਵੀ ਚਲੋ ਇਹ ਗੱਲ ਏ ਵੀ ਮੈਨੂੰ ਇੰਨਾ ਗਿਆਨ ਨਹੀਂ, ਪਰ ਮੈਂ ਜ਼ਿੰਦਗੀ ਤੋਂ ਜੋ ਕੁਝ ਸਿੱਖਿਆ ਏ ਨਾ, ਉਹਦੇ ਹਿਸਾਬ ਨਾਲ ਦੱਸਦੀ ਆਂ। ਉਹ ਕਹਿੰਦੀ, "प्रीति बड़ी त्रिया की और बाहों का बल, ज्योति बड़ी नैनों की और मेघों का जल", ਯਾਨੀ ਕਿ ਬੱਦਲਾਂ ਦਾ ਪਾਣੀ। मेघों का जल ਦਾ ਮਤਲਬ ਹੈ ਬੱਦਲਾਂ ਦਾ ਪਾਣੀ। ਸਰਪੰਚ ਆਂਹਦਾ ਵੀ ਇਹ ਗੱਲ ਤੇਰੀ ਕਿਵੇਂ ਦੀ ਹੋਈ, ਇਹਦਾ ਮਤਲਬ ਦੱਸ ਸਕਦੀ ਏਂ? ਉਹ ਕਹਿੰਦੀ, ਹਾਂ, ਬਿਲਕੁਲ ਦੱਸ ਸਕਦੀ ਆਂ ਵੀ ਜਦੋਂ ਪਿਤਾ ਤੇ ਪੁੱਤਰ ਦੇ ਵਿੱਚ ਕਿਤੇ ਕੋਈ ਅਣਬਣ ਹੋ ਜੇ, ਗੁੱਸੇ ਗੱਲੇ ਵਾਲੇ ਉੱਚੀ ਨੀਵੀਂ ਕੋਈ ਗੱਲ ਹੋ ਜੇ, ਤੇ ਜਿਹੜੀ ਮਾਂ ਹੈ ਨਾ, ਉਹ ਪੁੱਤਰ ਦਾ ਸਾਥ ਨਹੀਂ ਦਊਗੀ, ਪਰ ਪਤਨੀ ਜਿਹੜੀ ਉਹ ਹਰ ਹਾਲ 'ਚ ਪਤੀ ਦਾ ਸਾਥ ਦੇਊਗੀ। ਹੋ ਗਈ ਨਾ प्रीति बड़ी त्रिया की। ਤੇ ਅਗਲੀ ਗੱਲ ਆ ਗਈ ਜੀ, और बाहों का बल। ਆਂਹਦਾ ਜੇ ਕਿਤੇ ਲੜਾਈ ਹੋ ਜੇ ਉਹ ਜਨਾਨੀਆਂ ਦੀ, ਤੇ ਭਾਈ ਤਾਂ ਜਦੋਂ ਸੁਣੂਗਾ ਉਦੋਂ ਹੀ ਪਹੁੰਚੂਗਾ ਨਾ। ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਬਾਹਾਂ ਦਾ ਜ਼ੋਰ ਹੈ, ਤੁਹਾਡੇ ਬਾਹਾਂ ਦਾ ਦਮ ਹੈ ਨਾ, ਉਹ ਕੰਮ ਆਊਗਾ। ਤੇ ਆਂਹਦਾ ਵੀ ਅੱਗੇ ਜਿਹੜੀਆਂ ਦੋ ਗੱਲਾਂ ਸੀ, ਉਹ ਆਂਹਦਾ ज्योति बड़ी नैनों की, ਕਹਿੰਦੀ ਵੀ ਜਿਹੜੀ ਨੈਣਾਂ ਦੀ ਜੋਤ ਹੈ ਨਾ, ਇਹ ਹੀ ਉੱਤਮ ਹੈ। ਜੇ ਇਹ ਨਾ ਹੋਵੇ ਤੇ ਸੂਰਜ ਦੀਆਂ ਕਿੰਨੀਆਂ ਵੀ ਕਿਰਨਾਂ ਹੋਣ, ਉਹ ਤੁਹਾਨੂੰ ਦਿਸਣਗੀਆਂ ਤੇ ਨਹੀਂ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗੂਗਾ। ਇਸ ਕਰਕੇ ਜੋਤੀ ਨੈਣਾਂ ਦੀ ਵੱਡੀ ਹੈ। ਤੇ ਉਹਨੇ ਵੱਡਾ ਆਖਿਆ ਮੇਘਾਂ ਦਾ, और मेघों का जल।
ਗੰਗਾ ਦੀ ਥਾਂ ਤੇ ਆਂਹਦਾ ਬਈ ਗੰਗਾ ਹੋ ਸਕਦਾ ਏ, ਚਲੋ ਗੰਗਾ ਇਸ਼ਨਾਨ ਚੰਗੀ ਗੱਲ ਏ, ਪਰ ਜਦੋਂ ਮੀਂਹ ਵਰੂਗਾ ਨਾ, ਬੱਦਲਾਂ ਚੋਂ ਪਾਣੀ ਵਰੂਗਾ, ਉਹੀ ਅਮੀਰ ਗਰੀਬ ਸਭ ਨੂੰ ਬਰਾਬਰ ਕਰੂਗਾ, ਫਸਲਾਂ ਹੋਣਗੀਆਂ, ਅਮੀਰ ਗਰੀਬ ਦੇ ਮੂੰਹ 'ਚ ਪੈਣਗੀਆਂ। ਤੇ ਇੰਨੀ ਗੱਲ ਸੁਣ ਕੇ ਫਿਰ ਉਹ ਸਰਪੰਚ ਤੇ ਪੰਡਤ ਸੀ ਨਾ ਜਿਹੜੇ, ਉਹ ਵਾਕਈ ਸੰਤੁਸ਼ਟ ਹੋ ਗਏ। ਸਰਪੰਚ ਕਹਿੰਦਾ, "ਪੰਡਤ ਜੀ, ਹੁਣ ਕਿਵੇਂ?" ਆਂਹਦਾ ਬਈ ਸਹੀ ਏ, ਇਹ ਔਰਤ ਸਹੀ ਏ। ਆਂਹਦਾ ਬਈ ਜ਼ਿੰਦਗੀ ਜਿਹੜੇ ਸਬਕ ਸਿਖਾਉਂਦੀ ਏ ਨਾ, ਉਹ ਕਿਤਾਬਾਂ ਨਹੀਂ ਸਿਖਾ ਸਕਦੀਆਂ।